ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ N Z Vibe T V ਤੇ ਤੁਹਾਡਾ ਬਹੁਤ ਸਵਾਗਤ ਆ ਜੀ। ਤੇ ਮੈਂ ਲੈ ਕੇ ਜਾ ਰਿਹਾ ਤੁਹਾਨੂੰ ਅੱਜ ਜੀ ਕ੍ਰਿਸਮਸ ਰੇਲਵੇ ਲਾਈਟ ਦਿਖਾਉਣ ਜੀ, ਜਿਹੜੀਆਂ ਕਿ ਗਲੈਨਬਰੁੱਕ ਦੇ ਵਿੱਚ ਹੈਗੀਆਂ ਵਾ। ਪਾਪਾਕੁਰਾ ਤੋਂ ਅੱਧੇ ਘੰਟੇ ਦੀ ਡਰਾਈਵ ਤੇ ਇਹ ਗਲੈਨਬਰੁੱਕ ਹੈਗਾ, ਸਿਟੀ ਆ ਜੀ, ਛੋਟਾ ਜਿਹਾ ਟਾਊਨ ਕਹਿ ਸਕਦੇ ਹੋ। ਤੇ ਉੱਥੇ ਇਹ ਵਿੰਟੇਜ ਲਾਈਟ ਲਗਾਉਂਦੇ ਆ, ਪੂਰੀ ਟ੍ਰੇਨ ਤੇ ਲਾਈਟਾਂ ਵਗੈਰਾ ਲਾਉਂਦੇ ਆ। ਤੇ ਉਹ ਕਿਡਜ਼ ਲਈ ਜਿਹੜੀ ਐਕਟੀਵਿਟੀ ਆ ਬਹੁਤ ਹੀ ਵਧੀਆ। ਜੇ ਤੁਹਾਡੇ ਜਵਾਕ ਹੈਗੇ ਆ ਤੇ ਤੁਸੀਂ ਉਹਨਾਂ ਨੂੰ ਜੇ ਲਾਈਟ ਵਗੈਰਾ ਦਿਖਾਉਣੇ ਚਾਹੁੰਦੇ ਹੋ ਤੇ ਇਹ ਬਹੁਤ ਹੀ ਵਧੀਆ ਐਕਟੀਵਿਟੀ ਆ ਤੁਹਾਡੇ ਕਿਡਜ਼ ਲਈ। ਤੇ ਤੁਸੀਂ ਜੇ ਆਕਲੈਂਡ ਦੇ ਵਿੱਚ ਰਹਿੰਦੇ ਹੋ, ਆਕਲੈਂਡ ਤੋਂ ਅੱਧੇ ਘੰਟੇ ਦੀ ਡਰਾਈਵ ਤੇ ਆ। ਤੇ ਜੇ ਤੁਸੀਂ ਰੋਟੋਰੂਆ ਹੈਮਿਲਟਨ ਤੋਂ ਆਉਣਾ ਤੇ ਉੱਥੋਂ ਤੁਹਾਨੂੰ ਪਤਾ ਹੀ ਦੋ ਤੇ ਤਿੰਨ ਘੰਟੇ ਦਾ ਸਫ਼ਰ ਹੈਗਾ ਵਾ। ਤੇ ਇਹ ਜਿਹੜਾ ਇਵੈਂਟ ਆ ਇਹ ਗਿਆਰਾਂ ਤਰੀਕ ਤੋਂ ਲੈ ਕੇ ਤੇਈ ਦਸੰਬਰ ਤੱਕ ਚੱਲਦਾ ਏ। ਤੇ ਤੁਸੀਂ ਬਣੇ ਰਹੋ ਮੇਰੀ ਵੀਡੀਓ ਨਾਲ, ਮੈਂ ਤੁਹਾਨੂੰ ਸਾਰਾ ਉੱਥੇ ਡਿਟੇਲ ਦੱਸੂੰਗਾ, ਵੀਡੀਓ ਦੇ ਵਿੱਚ ਵਿਊ ਦਿਖਾਊਂਗਾ ਕਿ ਕਿੱਦਾਂ ਕਿੱਦਾਂ ਟਿਕਟ ਬਾਏ ਕਰਨੀ ਹੈ ਤੁਸੀਂ ਜਾ ਕੇ ਉੱਥੇ। ਵੈਸੇ ਤੁਸੀਂ ਟਿਕਟ ਆਨਲਾਈਨ ਵੀ ਬਾਏ ਕਰ ਸਕਦੇ, ਉੱਥੇ ਜਾ ਕੇ ਵੀ ਬਾਏ ਕਰ ਸਕਦੇ ਜੇ। ਤੇ ਬਣੇ ਰਹੋ ਮੇਰੀ ਵੀਡੀਓ ਨਾਲ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜਾ ਕੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਦੇਖੋ ਜੀ, ਆਪਾਂ ਜਾ ਰਹੇ ਹਾਂ ਰਸਤੇ ਦੇ ਵਿੱਚ ਬਹੁਤ ਹੀ ਸੋਹਣਾ ਵਿਊ ਆਉਂਦਾ ਵਾ, ਪਿੰਡਾਂ ਪਿੰਡਾਂ ਵਿੱਚੋਂ ਦੀ ਹੋ ਕੇ ਆ ਕੇ ਨਦੀ ਜੀ ਆਈ ਬਹੁਤ ਸੋਹਣੀ, ਠੀਕ ਆ। ਸੂਰਜ ਸੱਜੇ ਬੰਨੇ ਢਲਣ ਦਾ ਨਾਂ ਨਹੀਂ ਲੈ ਰਿਹਾ, ਸਾਢੇ ਅੱਠ ਦਾ ਟਾਈਮ ਹੋ ਚੁੱਕਾ ਵਾ। ਤੇ ਇਹ ਕਹਿੰਦਾ ਮੈਂ ਥੱਲੇ ਨਹੀਂ ਜਾਣਾ, ਬਟ ਅਸੀਂ ਕਿਹਾ ਤੂੰ ਥੱਲੇ ਨਹੀਂ ਜਾਣਾ ਤਾਂ ਅਸੀਂ ਲਾਈਟਾਂ ਵੇਖਣ ਜ਼ਰੂਰ ਜਾਣਾ ਵਾ ਉੱਥੇ। ਤੇ ਦੇਖੋ ਪਿੰਡਾਂ ਵਿੱਚੋਂ ਦੀ ਹੋ ਹੋ ਕੇ ਤੇ ਜਦੋਂ ਅਸੀਂ ਉੱਥੇ ਪਹੁੰਚਾਂਗੇ ਤੇ ਵਿਊ ਕੁਝ ਤੁਹਾਨੂੰ ਦੇਖਣ ਵਾਲਾ ਹੋਏਗਾ। ਤੇ ਆਹ ਜਿਹੜਾ ਮੋਸਟਲੀ ਰਾਹ ਵਾ ਪਿੰਡਾਂ ਵਿੱਚੋਂ ਦੀ ਹੋ ਕੇ ਜਾਂਦਾ ਵਾ, ਬਾਹਰ ਫਾਰਮਾਂ ਹੈਗੇ ਸਾਰੇ, ਫਾਰਮਾਂ ਦੇ ਵਿੱਚੋਂ ਦੀ ਹੋ ਕੇ ਇਹਨਾਂ ਨੇ ਜਿਹੜਾ ਟ੍ਰੇਨ ਸਟੇਸ਼ਨ ਆ ਉੱਥੇ ਬਣਾਇਆ ਰੇਲਵੇ ਸਟੇਸ਼ਨ ਜਿਹੜਾ ਗਲੈਨਬਰੁੱਕ, ਜਿਹੜਾ ਓਲਡ ਉੱਨੀ ਸੌ ਵੀਹ ਤੋਂ ਪੁਰਾਣਾ ਸੀ, ਉੱਥੇ ਉਹੀ ਟ੍ਰੇਨਾਂ ਯੂਜ਼ ਕੀਤੀਆਂ ਇਹਨਾਂ ਨੇ, ਇੰਜਣ ਵਗੈਰਾ। ਤੇ ਮਾਹੌਲ ਪੂਰਾ ਵਾਈਬ 'ਚ ਆ, ਪੂਰਾ ਘੈਂਟ ਬਣਿਆ ਹੋਊਗਾ। ਤੇ ਪਿੰਡਾਂ ਵਿੱਚ ਉਹਦੀ ਮਾਹੌਲ ਤੁਸੀਂ ਦੇਖ ਸਕਦੇ, ਨਿਊਜ਼ੀਲੈਂਡ ਦੇ ਪਿੰਡ ਆ ਹਨਾ ਛੋਟੇ ਛੋਟੇ, ਤੇ ਫਾਰਮ ਆ ਬਾਹਰ, ਬਹੁਤ ਹੀ ਵਧੀਆ ਮਾਹੌਲ ਆ। ਸ਼ਾਮ ਦਾ ਵੇਲਾ ਵਾ, ਸਾਢੇ ਅੱਠ ਨੌ ਵੱਜ ਚੁੱਕੇ ਆ ਤੇ ਸੂਰਜ ਸਾਡੇ ਲੇਟ ਹੀ ਛੁਪਦਾ ਵਾ। ਨਿਊਜ਼ੀਲੈਂਡ ਦੇ ਵਿੱਚ ਸਮਰ ਦੇ ਟਾਈਮ ਆ ਜਿਹੜਾ ਸੂਰਜ ਆ ਉਹ ਨੌ ਸਾਢੇ ਨੌ ਡੁੱਬਦਾ ਜਾ ਕੇ। ਤੇ ਪਹੁੰਚ ਚੁੱਕੇ ਆ ਜੀ ਆਪਾਂ ਗਲੈਨਬਰੁੱਕ ਟ੍ਰੇਨ ਸਟੇਸ਼ਨ ਤੇ। ਦੇਖੋ ਕਿ ਆਪਾਂ ਖੱਬੇ ਬੰਨੇ ਆਪਣੀ ਲਾ ਕੇ ਪਾਰਕਿੰਗ ਤੇ ਸੱਜੇ ਬੰਨੇ ਸਾਰੀ ਫੁੱਲ ਹੋ ਚੁੱਕੀ ਆ। ਤੇ ਕਹਿੰਦੇ ਖੱਬੇ ਬੰਨੇ ਲਾ ਲਓ ਜਾ ਕੇ ਫਾਰਮ ਦੇ ਵਿੱਚ ਪਾਰਕਿੰਗ, ਤੇ ਉੱਥੇ ਲਾ ਕੇ ਤੇ ਜਾਵਾਂਗੇ ਅੱਗੇ। ਆਜੋ ਜੀ ਚੱਲੀਏ।
ਹਾਂਜੀ ਮਿੱਤਰੋ, ਤੇ ਪਹੁੰਚ ਚੁੱਕੇ ਹਾਂ ਜੀ ਗਲੈਨਬਰੁੱਕ। ਤੇ ਇੱਥੇ ਟ੍ਰੇਨ ਸਟੇਸ਼ਨ ਹੈਗਾ ਵਾ ਜਿਹੜਾ ਕ੍ਰਿਸਮਸ ਦੇ ਕਰਕੇ ਫੈਸਟੀਵਲ ਹੁੰਦਾ ਵਾ, ਲਾਈਟ ਵਗੈਰਾ ਟ੍ਰੇਨ ਤੇ ਸਾਰੀਆਂ ਲੱਗੀਆਂ ਹੁੰਦੀਆਂ। ਤੇ ਕ੍ਰਿਸਮਸ ਜਦੋਂ ਨੀਅਰ ਹੁੰਦੀ ਆ ਉਦੋਂ ਹੀ ਖੁੱਲਦਾ ਵਾ ਇਹ। ਤੇ ਇਹ ਹੈਗਾ ਪਾਪਾਕੁਰਾ ਤੋਂ ਵੀਹ ਪੱਚੀ ਕਿਲੋਮੀਟਰ ਦੂਰ, ਠੀਕ ਆ ਜੀ। ਤੇ ਪੁੱਕੀ ਕੋਈ ਫਰੈਂਕਲਿਨ ਦੇ ਵਿੱਚ ਪੈ ਜਾਂਦਾ। ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰਾ ਕਰਾਊਡ, ਕਿ ਬਹੁਤ ਹੀ ਕਰਾਊਡ ਇਕੱਠਾ ਹੋਇਆ ਇੱਥੇ। ਗੋਰੇ, ਪੰਜਾਬੀ, ਮਤਲਬ ਇੰਡੀਅਨ, ਬਹੁਤ ਹੀ ਕਮਿਊਨਿਟੀਆਂ ਇੱਥੇ ਆਈਆਂ ਹੋਈਆਂ ਸਾਰੀਆਂ ਦੇਖੋ। ਤੇ ਪੂਰਾ ਅਰੇਂਜਮੈਂਟ ਪਾਰਕਿੰਗ ਦਾ ਸਾਰਾ, ਟੋਇਲਟ ਵਗੈਰਾ ਸਾਰਾ ਕੁਝ ਹੈਗਾ ਵਾ, ਅੰਦਰ ਕੈਫੇ ਵੀ ਹੈਗਾ ਵਾ। ਅੰਦਰੋਂ ਜਾ ਕੇ ਤੁਸੀਂ ਟਿਕਟ ਦੋ ਤਰ੍ਹਾਂ ਦਾ ਬਾਏ ਕਰ ਸਕਦੇ ਜੇ। ਇੱਕ ਟਿਕਟ ਤੁਸੀਂ ਆਨਲਾਈਨ ਬਾਏ ਕਰ ਸਕਦੇ ਜੇ।
ਤੇ ਇੱਕ ਟਿਕਟ ਤੁਸੀਂ ਇੱਥੋਂ ਆ ਕੇ ਬਾਈ ਕਰ ਸਕਦੇ, ਠੀਕ ਹੈ। ਇਹਦਾ ਟਾਈਮਿੰਗ ਹੈ ਜਿਹੜਾ ਤੁਸੀਂ ਗਲੈਨਬਰੁੱਕ ਰੇਲਵੇ ਸਟੇਸ਼ਨ ਖੋਲ ਸਕਦੇ, ਉਹਦੇ ਤੇ ਸਾਰੀ ਇਹਨਾਂ ਨੇ ਡਿਟੇਲ ਦੱਸੀ ਹੋਈ ਹੈ ਕਿੱਦਾਂ ਟਿਕਟ ਬਾਏ ਕਰਨੀ ਹੈ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਅੱਗੇ ਦਾ ਵਿਊ ਸਾਰਾ ਦਿਖਾ ਕੇ ਲੈ ਕੇ ਚੱਲਦੇ। ਹਾਂਜੀ, ਤੇ ਦੇਖੋ ਕਿ ਤੁਸੀਂ ਇੱਥੋਂ ਟਿਕਟ ਬਾਏ ਕਰਨੀ ਆ ਤੇ ਆਨਲਾਈਨ ਟਿਕਟ ਬੁਕਿੰਗ ਇੱਧਰ ਆ ਤੇ ਵਾਕ ਇਨ ਕੈਸ਼ ਕਾਰਡ ਇੱਧਰ ਜਾਣਾ। ਤੇ ਜਿਨ੍ਹਾਂ ਟਿਕਟ ਨਹੀਂ ਲਈ ਆਨਲਾਈਨ ਵਗੈਰਾ, ਉਹ ਇੱਥੇ ਪੇ ਕਰਕੇ ਵੀ ਲੈ ਸਕਦੇ ਟਿਕਟ। ਤੇ ਆਪਾਂ ਟਿਕਟ ਇੱਥੋਂ ਵੀ ਬਾਏ ਕਰ ਸਕਦੇ ਆ ਅੰਦਰੋਂ ਆ ਕੇ। ਤੇ ਇਹਨਾਂ ਨੇ ਆਪਣੇ ਕਾਊਂਟਰ ਵਗੈਰਾ ਲਾਏ ਹੋਏ ਆ, ਠੀਕ ਹੈ ਜੀ। ਹਾਂਜੀ, ਤੇ ਟਿਕਟ ਆਪਾਂ ਲੈ ਲਈ ਆ ਜੀ ਤੇ ਇੱਥੋਂ ਆਪਾਂ ਕ੍ਰਾਸ ਕਰਕੇ ਜਾਣਾ ਵਾ। ਤੇ ਦੇਖੋ ਜੀ, ਟ੍ਰੇਨ ਪਹੁੰਚ ਚੁੱਕੀ ਆ ਇੱਥੇ। ਕਾਫੀ ਹਾਫ ਹਾਫ ਐਨ ਆਵਰ ਬਾਅਦ ਟ੍ਰੇਨ ਚੱਲਦੀ ਇਹਨਾਂ ਦੀ ਤੇ ਹਰ ਅੱਧੇ ਘੰਟੇ ਬਾਅਦ ਟ੍ਰੇਨ ਰਨ ਕਰਦੀ ਆ। ਤੁਸੀਂ ਦੇਖ ਸਕਦੇ ਹੋ ਲਾਈਟਾਂ ਲੂਟਾਂ ਵਗੈਰਾ ਲੱਗੀਆਂ ਹੋਈਆਂ ਸਾਰੀਆਂ ਟ੍ਰੇਨ ਦੇ ਉੱਪਰ ਤੇ ਕਾਫੀ ਕਰਾਊਡ ਵੀ ਹੈਗਾ ਵਾ। ਅੱਜ ਸੈਚਰਡੇ ਆ ਤੇ ਫਿਰ ਵੀ ਕਰਾਊਡ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਵਾ। ਤੇ ਆਹ ਦੇਖ ਲਓ, ਇਹਦਾ ਨਾਂ ਆ ਹੈਗਾ ਵਾ Welcome to the Glenbrook Vintage Railway, ਠੀਕ ਹੈ ਜੀ। ਇਹ ਆਕਲੈਂਡ ਦੇ ਲਾਗੇ ਪੈਂਦਾ ਵਾ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸਦਾ, ਠੀਕ ਹੈ ਜੀ। ਤੇ ਦੇਖੋ ਜੀ, ਗੋਰੇ ਲੈ ਰਹੇ ਨਜ਼ਾਰੇ, ਗੋਰੇ ਆਪਣੇ ਬੱਚਿਆਂ ਨਾਲ ਆਏ ਹੋਏ ਆ। ਮੋਸਟਲੀ ਜਿਹੜੀ ਐਕਟੀਵਿਟੀ ਹੈਗੀ ਆ ਬੱਚਿਆਂ ਦੇ ਨਾਲ ਹੀ ਹੈਗੀ ਆ ਜੀ। ਤੇ ਬੱਚਿਆਂ ਨੂੰ ਟ੍ਰੇਨ ਤੇ ਬਿਠਾ ਕੇ ਫਿਰ ਉਹ ਲੈ ਕੇ ਜਾਂਦੇ ਘੁਮਾਉਣ ਅੱਗੇ। ਤੇ ਤੇ ਸਟਾਲ ਸਟੂਲ ਕਾਫੀ ਲੱਗੇ ਆ, ਆਈਸਕ੍ਰੀਮ ਵਗੈਰਾ, ਹੋਰ ਕੁਝ ਖਾਣ ਪੀਣ ਦਾ ਸਮਾਨ ਕਾਫੀ ਆ। ਤੇ ਤੇ ਕਰਾਊਡ ਪੂਰਾ ਜੀ, ਦੇਖੋ ਤੁਸੀਂ, ਸਾਰੇ ਆਨੰਦ ਲੈ ਰਹੇ ਆ। ਇੱਥੋਂ ਦੇ ਜਿਹੜੇ ਨਿਊਜ਼ੀਲੈਂਡਰ ਹੈਗੇ ਆ, ਮੋਸਟਲੀ ਉਹੀ ਦੇਖਣ ਨੂੰ ਮਿਲ ਰਹੇ ਇੱਥੇ ਜੀ। ਤੇ ਆਪਣੇ ਪੰਜਾਬੀ ਕਮਿਊਨਿਟੀ ਜਾਂ ਇੰਡੀਅਨ ਬਹੁਤ ਘੱਟ ਆ ਰਹੇ ਆ, ਬਟ ਟਾਵੇਂ ਟਾਵੇਂ ਉਹ ਵੀ ਦਿਖਦੇ ਆ ਜੀ। ਤੇ ਅੱਜ ਸੈਚਰਡੇ, ਹੋ ਸਕਦਾ ਕੱਲ੍ਹ ਨੂੰ ਆਉਣਗੇ। ਦੇਖੋ ਜੀ, ਪੂਰਾ ਮਾਹੌਲ ਬਣਿਆ ਪਿਆ ਵਾ। ਤੇ ਇਧਰੋਂ ਆ ਜਿਹੜੇ ਟ੍ਰੇਨ ਤੋਂ ਉਤਰ ਗਏ ਆ, ਜਿਹੜੇ ਰਾਈਡ ਲੈ ਆਏ ਆਲਰੇਡੀ, ਤੇ ਜਿਹੜੇ ਕਈ ਰਾਈਡ ਦੀ ਵੇਟ ਕਰ ਰਹੇ ਆ ਇੱਧਰਲੀ ਸਾਈਡ ਖੜ ਕੇ ਟ੍ਰੇਨ ਕਿਊ, ਠੀਕ ਹੈ ਜੀ। ਤੇ ਆਪਾਂ ਵੀ ਚੱਲੇ ਆ ਇੱਧਰਲੀ ਸਾਈਡ। ਤੇ ਇੱਧਰ ਟ੍ਰੇਨ ਦਾ ਕਿਊ ਹੈਗਾ, ਜਿਨ੍ਹਾਂ ਨੇ ਟ੍ਰੇਨ ਦੀ ਰਾਈਡ ਲੈਣੀ ਆ ਤੇ ਜਾ ਰਹੇ ਉੱਧਰ। ਤੁਸੀਂ ਲਾਈਟਾਂ ਦੇਖ ਸਕਦੇ ਜੇ ਕਿੰਨੀਆਂ ਘੈਂਟ ਲੱਗੀਆਂ ਹੋਈਆਂ ਤੇ ਜਵਾਕ ਦੇਖ ਕੇ ਬਹੁਤ ਹੀ ਖੁਸ਼ ਹੁੰਦੇ ਇਹਨਾਂ ਨੂੰ। ਤੇ ਅਜੇ ਥੋੜਾ ਜਿਹਾ ਚਾਨਣ ਆ ਤੇ ਸਾਢੇ ਕੁ ਅੱਠ ਹੋਏ ਆ ਰਾਤ ਦੇ। ਤੇ ਸਾਡੇ ਹੁਣ ਸਮਰ ਟਾਈਮ ਚੱਲ ਰਿਹਾ ਨਿਊਜ਼ੀਲੈਂਡ 'ਚ, ਜਿਹਦੇ ਕਾਰਨ ਸੂਰਜ ਲੇਟ ਹੀ ਡੁੱਬਦਾ, ਨੌ ਕੁ ਵੱਜ ਜਾਂਦੇ ਆ। ਤੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਦੇਖੋ।
ਬਹੁਤ ਹੀ ਵਧੀਆ ਵਾ ਜੇ ਤੁਸੀਂ ਆਪਣੇ ਜਵਾਕਾਂ ਨੂੰ, ਬੱਚਿਆਂ ਨੂੰ ਦਿਖਾਉਣਾ ਚਾਹੁੰਦੇ, ਘੁਮਾਉਣਾ ਚਾਹੁੰਦੇ ਹੋ ਹਨਾ, ਤੇ ਇਹ ਬਹੁਤ ਹੀ ਵਧੀਆ ਪਲੇਸ ਹੈਗੀ ਆ ਇਸ ਟਾਈਮ। ਕ੍ਰਿਸਮਸ ਦੇ ਟਾਈਮ ਜਵਾਕ ਕਾਫੀ ਖੁਸ਼ ਹੁੰਦੇ ਆ ਰਾਈਡ ਲੈਂਦੇ ਜਦੋਂ ਟ੍ਰੇਨ ਦੀ। ਤੇ ਬਿਲਕੁਲ ਬਾਹਰ ਫਾਰਮ ਦੇ ਵਿੱਚ ਹੈਗਾ ਸਾਰਾ ਇਹ ਬਣਾਇਆ ਹੋਇਆ। ਤੇ ਜੇ ਤੁਸੀਂ ਫਾਰਮ ਵੇਖਣ ਦੇ ਸ਼ੌਕੀਨ ਹੋ, ਤੁਸੀਂ ਫਾਰਮ ਵੀ ਦੇਖ ਸਕਦੇ ਲਾਗੇ ਪੁੱਕੀ ਕੋਈ ਦੇ, ਠੀਕ ਹੈ ਜੀ। ਤੇ ਇੱਧਰ ਖਾਣ ਪੀਣ ਪੂਰਾ ਚੱਲ ਰਿਹਾ ਵਾ, ਫਰਾਈਆਂ ਵਗੈਰਾ, ਬਰਗਰ ਵਗੈਰਾ, ਬਹੁਤ ਕੁਝ ਹੈਗਾ ਸਾਰਾ ਇੱਧਰ ਮਿਲਦਾ। ਤੇ ਦੇਖੋ ਜੀ, ਹਾਂਜੀ, ਤੇ ਦੋਨਾਂ ਸਾਈਡਾਂ ਤੇ ਟ੍ਰੇਨਾਂ ਚੱਲਦੀਆਂ। ਇੱਧਰ ਇੱਕ ਟ੍ਰੇਨ ਆ ਗਈ ਆ, ਠੀਕ ਆ, ਖਾਲੀ ਹੋ ਰਹੀ ਆ। ਇੱਧਰ ਟ੍ਰੇਨ ਦਾ ਕਿਊ ਕਾਫੀ ਵੱਡਾ ਵਾ, ਸਾਰੇ ਵੇਟ ਕਰ ਰਹੇ ਆ ਟ੍ਰੇਨ ਤੇ ਚੜ੍ਹਨ ਦੀ। ਤੇ ਉੱਧਰਲੀ ਸਾਈਡ ਵੀ ਲਾਈਟਾਂ ਕਾਫੀ ਲੱਗੀਆਂ ਹੋਈਆਂ ਜੀ, ਤੇ ਕਾਫੀ ਇੰਜੋਏ ਕਰ ਰਹੇ ਆ ਲੋਕੀ ਜਿਹੜੇ ਟ੍ਰੇਨ ਤੋਂ ਉਤਰ ਰਹੇ ਆ। ਬੱਚਿਆਂ ਲਈ ਬਹੁਤ ਵਧੀਆ ਐਕਟੀਵਿਟੀ ਆ, ਠੀਕ ਹੈ, ਤੇ ਬਹੁਤ ਖੁਸ਼ ਹੁੰਦੇ ਆ ਦੇਖ ਕੇ। ਹਾਂਜੀ, ਤੇ ਦੇਖ ਸਕਦੇ ਤੁਸੀਂ ਟ੍ਰੇਨ ਦੇ ਉੱਪਰ ਕਿੰਨੀਆਂ ਵਧੀਆ ਉਹਨਾਂ ਲਾਈਟਿੰਗ ਕੀਤੀ ਹੋਈ ਆ, ਤੇ ਜਿਨ ਬਹੁਤ ਹੀ ਵਧੀਆ ਲੱਗ ਰਹੇ ਆ। ਡੱਬੇ ਵੀ ਰੰਗ ਬਰੰਗੇ ਇਹਨਾਂ ਨੇ ਕੀਤੇ ਹੋਏ ਆ ਤੇ ਬਹੁਤ ਹੀ ਵਧੀਆ ਲੱਗਦਾ ਮਾਹੌਲ। ਹੁਣ ਬਸ ਰਾਤ ਹੋ ਚੁੱਕੀ ਆ ਤੇ ਹੋਰ ਵੀ ਬਹੁ ਵਧੀਆ ਲੱਗੂਗੀ ਟ੍ਰੇਨ ਜਦੋਂ ਚੱਲੂਗੀ, ਜਦੋਂ ਥੋੜ੍ਹਾ ਜਿਹਾ ਹਨੇਰਾ ਹੋਊਗਾ। ਤੇ ਬਹੁਤ ਹੀ ਜਗਮਗ ਜਗਮਗ ਕਰ ਰਹੇ, ਦੀਵਾਲੀ ਵਾਲਾ ਕੰਮ ਕੀਤਾ ਹੋਇਆ ਪੂਰਾ ਨੇ ਇਹਨਾਂ ਨੇ। ਤੇ ਦੇਖੋ ਜੀ, ਲਾਈਟਾਂ ਲੱਗੀਆਂ ਹੋਈਆਂ ਇੱਧਰ ਵੀ, ਤੇ ਆਹ ਸੈਂਟਾ ਬਿਠਾਇਆ ਇਹਨਾਂ ਨੇ, ਦੇਖ ਲਓ। ਜਵਾਕ ਦੇਖ ਕੇ ਪੂਰੇ ਖੁਸ਼ ਹੁੰਦੇ ਆ ਤੁਹਾਡੇ। ਲਓ ਜੀ, ਟ੍ਰੇਨ ਗਈ ਚੱਲ, ਤੇ ਟ੍ਰੇਨ ਹੋ ਗਈ ਫੁੱਲ, ਵਾਰੀ ਅਗਲੀ ਵਾਰੀ ਆਊਗੀ ਕਹਿੰਦੇ, ਰੁਕ ਜਾਓ। ਤੇ ਠੀਕ ਹੈ ਜੀ, ਬਸ ਇਹ ਪੰਦਰਾਂ ਵੀਹ ਮਿੰਟ ਤੱਕ ਵਾਪਸ ਆ ਜਾਣੀ ਆ, ਅੱਧੇ ਘੰਟਾ। ਹਰ ਤੀਹ ਮਿੰਟ ਬਾਅਦ ਟ੍ਰੇਨ ਆਉਂਦੀ ਇੱਥੇ, ਤੇ ਫਿਰ ਤੀਹ ਮਿੰਟ ਬਾਅਦ ਘੁੰਮ ਕੇ ਟ੍ਰੇਨ ਦੂਜੀ ਆ ਜਾਣੀ ਆ। ਤੇ ਦੇਖ ਲਓ ਵੀ ਲੋਕੀ ਖੁਸ਼ ਨੇ ਪੂਰੇ ਐ।
ਤੇ ਆਹ ਦੇਖ ਲਓ, Counties energy energy Christmas light train night ਹੈ, ਠੀਕ ਹੈ ਜੀ। ਤੇ ਉਧਰਲੀ ਸਾਈਡ ਵੀ ਲੋਕੀ ਵੇਟ ਕਰ ਰਹੇ ਆ, ਤੇ ਉਧਰ ਫੋਟੋ ਫਾਟਾ ਵੀ ਖਿਚਾ ਲੈਂਦੇ ਜੇ ਖਿਚਾ ਸਕਦੇ ਜੇ ਖਿਚਾਉਣੀਆਂ ਵਾ। ਤੇ ਇੱਧਰਲੀ ਜਿਨ੍ਹਾਂ ਨੇ ਫੋਟੋ ਫਾਟਾ ਖਿਚਾਉਣੀ ਖਿਚਾ ਰਹੇ ਸੈਂਟੇ ਨਾਲ ਉਧਰ। ਲਓ ਜੀ, ਟ੍ਰੇਨ ਆ ਚੁੱਕੀ ਫੇਰ, ਤੇ ਹੁਣ ਆਪਾਂ ਲੱਗੇ ਆ ਚੜਨ, ਤੇ ਤੀਹ ਕੁ ਮਿੰਟ 'ਚ ਆ ਗਈ ਘੁੰਮ ਕੇ। ਬਾਕੀ ਟ੍ਰੇਨਾਂ ਤਾਂ ਕਾਫੀ ਚੱਲਦੀਆਂ ਇਹਨਾਂ ਦੀਆਂ, ਤੇ ਇਹ ਲੋਕੀ ਇੰਜੋਏ ਕਰ ਰਹੇ ਪੂਰਾ ਦੇਖੋ। ਤੇ ਤੁਸੀਂ ਵੀ ਇੱਥੇ ਆਓ, ਵਿਜ਼ਿਟ ਕਰੋ, ਤੇ ਬਹੁਤ ਹੀ ਜਵਾਕ ਇੰਜੋਏ ਕਰਦੇ ਆ, ਆਪਣੇ ਬੱਚੇ ਬਹੁਤ ਇੰਜੋਏ ਕਰਨਗੇ ਇੱਥੇ ਤੁਹਾਡੇ ਹੋਪਫੁਲੀ, ਤੇ ਸਾਡੇ ਤਾਂ ਬਹੁਤ ਕਰ ਰਹੇ ਆ। ਤੇ ਜਿਹੜਾ ਟਾਈਮਿੰਗ ਆ ਜਿਹੜਾ ਸ਼ਾਮੀ ਛੇ ਵਜੇ ਤੋਂ ਲੈ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ ਓਪਨ ਆ। ਤੇ ਟਿਕਟ ਤੁਸੀਂ ਬਾਏ ਆਨਲਾਈਨ ਵੀ ਕਰ ਸਕਦੇ, ਇੱਥੇ ਆ ਕੇ ਵੀ ਕਰ ਸਕਦੇ ਜੇ। ਤੇ ਦੇਖੋ ਜੀ, ਪੂਰਾ ਫਨ ਆ, ਐਕਟੀਵਿਟੀ ਆ ਬੱਚਿਆਂ ਲਈ। ਤੇ ਹੁਣ ਆਹ ਟ੍ਰੇਨ ਖਾਲੀ ਹੋਏਗੀ ਇੱਥੋਂ, ਤੇ ਜਿਹੜੇ ਪਹਿਲੇ ਬੈਠੇ ਆ ਤੇ ਉਹ ਉਤਰਨਗੇ ਤੇ ਫਿਰ ਦੂਜੇ ਬਿਠਾਉਣਗੇ ਇਹ, ਹਨਾ। ਲਓ ਜੀ, ਪੂਰਾ ਲਾਈਨ ਲੱਗ ਚੁੱਕੀ ਹੈ ਦੂਰ ਦੂਰ ਤੱਕ, ਕਿਉਂਕਿ ਲੋਕੀ ਮੋਸਟਲੀ ਜਿਹੜੇ ਰਾਤ ਨੂੰ ਹੀ ਆਉਂਦੇ ਆ, ਕਿਉਂਕਿ ਲਾਈਟਾਂ ਜਿਹੜੀਆਂ ਰਾਤ ਨੂੰ ਹੀ ਦਿਖਦੀਆਂ ਵਾ। ਤੇ ਹੁਣ ਪੂਰੀ ਲਾਈਨ ਲੱਗ ਚੁੱਕੀ ਆ। ਜੇ ਤੁਸੀਂ ਇੱਥੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓਗੇ ਥੋੜ੍ਹਾ ਜਿਹਾ, ਹਨਾ, ਤੇ ਤੁਹਾਨੂੰ ਟਿਕਟ ਮਿਲ ਜੇਗੀ ਆ ਕੇ। ਜੇ ਥੋੜ੍ਹਾ ਲੇਟ ਹੋ ਗਏ ਫਿਰ ਥੋੜ੍ਹੀ ਤੁਹਾਨੂੰ ਜਿਹੜੇ ਲਾਈਨ ਲੱਗ ਸਕਦੀ ਹੈ ਪਿੱਛੇ, ਪਾਰਕਿੰਗ ਦਾ ਥੋੜ੍ਹਾ ਔਖਾ ਹੋ ਜਾਂਦਾ ਵਾ। ਤੇ ਬਾਕੀ ਦੇਖੋ ਜੀ, ਪੂਰਾ ਫੁੱਲ ਹੋ ਚੁੱਕਾ ਵਾ ਹੁਣ, ਤੇ ਤੁਹਾਨੂੰ ਲੈ ਕੇ ਦਿਖਾਉਂਦੇ ਆ ਅੱਗੇ ਟ੍ਰੇਨ ਦੀ ਰਾਈਡ ਕਿਵੇਂ ਰਹੂਗੀ। ਯਾ
These three yellow carriages. Once you find a seat, stay in that seat until we get underway. Then you're free to walk through the train.
ਲਓ ਜੀ, ਤੇ ਲੱਗੇ ਟ੍ਰੇਨ ਤੇ ਚੜਨ। ਤੇ ਲਓ ਜੀ, ਟ੍ਰੇਨ ਦੇ ਵਿੱਚ ਬੈਠ ਗਏ ਆ। ਤੇ ਦੇਖੋ ਜੀ, ਲਾਈਟਾਂ ਲੂਟਾਂ ਪੂਰੀਆਂ ਲੱਗੀਆਂ, ਮਾਹੌਲ ਪੂਰਾ ਵਧੀਆ ਬਣਿਆ ਹੋਇਆ ਹਨਾ, ਤੇ ਜਗਮਾ ਜਗਾ ਪੂਰੀਆਂ ਹੁੰਦੀਆਂ ਲਾਈਟਾਂ। ਦੀਵਾਲੀ ਵਾਲਾ ਪੂਰਾ ਕੰਮ ਬਣਾਇਆ ਇਹਨਾਂ ਨੇ ਹੈ। ਤੇ ਬਸ ਹੋਰ ਦਸ ਪੰਦਰਾਂ ਮਿੰਟ ਤੱਕ ਚਲਾ ਦੇਣੀ ਫੇਰ ਇਹਨਾਂ ਨੇ। ਲਓ ਜੀ, ਤੇ ਬਿਠਾਤਾ ਹੈ ਹੌਲੀ ਹੌਲੀ ਸਾਰਿਆਂ ਨੂੰ ਇਹਨਾਂ ਨੇ, ਤੇ ਵਨ ਬਾਈ ਵਨ ਡੱਬਾ ਜਾ ਰਹੇ ਅੱਗੇ। ਤੇ ਹੋਰ ਭਾਜੀ ਕਿੱਦਾਂ ਹਾਲ ਚਾਲ, ਠੀਕ ਠਾਕ ਜੀ? ਤੇ
Not on the road, on the railway line.
ਸੋ ਸਾਰੇ ਡੱਬੇ ਫੁੱਲ ਹੋ ਗਏ ਆ ਪੂਰੇ।
Safety uh, notes, we do ask that you refrain from putting your hands, arms, legs, lightsabers and selfie sticks outside the carriages, as there are closed line side structures and vegetation.
ਲਓ ਜੀ, ਪੂਰੀ train ਤੁਰ ਪਈ ਆ, ਜਗਮਗ ਹੋ ਰਹੀ ਦੇਖੋ ਪੂਰੀ।
I
ਬਾਹਰ ਦਾ ਮਾਹੌਲ ਆ, ਦੇਖ ਲਓ।
would ask that you keep from standing the carriage, as these are walking over. It includes e-cigarettes, any side doors or gates. Train crew will look after these should they need to be open. For this service, you guys will need to stay on board the train.
ਤੇ ਦੂਜੀ ਰਾਈਡ ਫੇਰ ਤਿਆਰ ਆ। ਤੇ ਦੇਖੋ ਜੀ, ਲਾਈਟਾਂ ਤੁਸੀਂ ਦੇਖ ਸਕਦੇ ਕ੍ਰਿਸਮਸ ਦੀਆਂ, ਤੇ ਪੂਰਾ ਬਿਜ਼ੀ ਆ ਤੇ ਫੁੱਲ ਕਰਾਊਡ ਆ ਇਸ ਟਾਈਮ, ਤੇ ਲੋਕੀ ਹੁੰਮ ਹੁਮਾ ਕੇ ਪਹੁੰਚੇ ਪੂਰੇ। Hi man, hi, bye bye, see you, Merry Christmas. Thank you. Merry Christmas, hi. ਦੇਖੋ ਜੀ, ਪੂਰਾ ਪੂਰਾ ਕਰਾਊਡ ਆ ਇੱਥੇ, ਪੂਰਾ ਫੁੱਲ ਭਰਿਆ ਹੋਇਆ, ਲਾਈਨਾਂ 'ਚ ਲੱਗੇ ਹੋਏ ਆ। ਤੇ ਇੱਧਰ ਐਗਜ਼ਿਟ ਆ ਤੇ ਉਹ ਅੱਗੇ ਲਾਈਟਾਂ ਵਾ ਕਾਫੀ, ਤੇ ਉਹ ਵੀ ਦੇਖਾਂਗੇ ਜਾ ਕੇ। ਇੱਕ ਹਿਸਾਬ ਨਾਲ ਪੂਰਾ ਮੇਲਾ ਹੀ ਲੱਗਾ ਹੋਇਆ ਕ੍ਰਿਸਮਸ ਦਾ ਹੈ। ਹਾਂਜੀ, ਤੇ ਦੇਖੋ ਇਹਨਾਂ ਨੇ ਲਾਈਟਾਂ ਲਾਈਆਂ ਹੋਈਆਂ, ਕਿੱਡਾ ਵਧੀਆ ਬਣਾਇਆ ਹੋਇਆ ਵਿਊ ਇਹਨਾਂ ਨੇ। ਤੇ ਇੱਥੇ ਤੁਸੀਂ ਆਪਣੀਆਂ ਫੋਟੋਆਂ ਵਗੈਰਾ ਖਿੱਚ ਸਕਦੇ ਹੋ। ਤੇ ਪੂਰਾ ਝੌਂਪੜੀ ਜਿਹੀ ਸਟਾਈਲ ਇਹਨਾਂ ਬਣਾਇਆ, ਦੇਖੋ ਲਾਈਟਾਂ, ਪੂਰਾ ਮਾਹੌਲ ਬਣਾਇਆ ਹੋਇਆ। ਫੋਟੋਆਂ ਵਗੈਰਾ ਤੁਸੀਂ ਖਿੱਚ ਸਕਦੇ ਇੱਥੇ ਸਾਈਡ ਤੇ ਖੜ ਕੇ ਤੇ ਵੀਡੀਓ ਵਗੈਰਾ ਬਣਾ ਸਕਦੇ ਹੋ ਜੀ। ਦੇਖੋ ਜੀ, ਅੱਗੇ ਸੈਂਟਾ ਵਗੈਰਾ ਦੀਆਂ ਫੋਟੋਆਂ ਲਾਈਆਂ ਹੋਈਆਂ, ਬਣਾਏ ਹੋਏ ਆ, ਜਵਾਕਾਂ ਦੇ ਦੇਖਣ ਨੂੰ ਬਹੁਤ ਵਧੀਆ ਮਾਹੌਲ ਆ। ਤੇ ਠੀਕ ਹੈ, ਸੈਂਟਾ ਬਣਾਇਆ ਹੋਇਆ ਨਾ ਗੁਬਾਰਿਆਂ ਦਾ ਤੇ ਬਹੁਤ ਵਧੀਆ ਮਾਹੌਲ ਆ। ਟ੍ਰੇਨ ਬਣਾਈ ਹੋਈ ਇੱਧਰ, ਜਵਾਕ ਪੂਰੇ ਦੇਖ ਕੇ ਖੁਸ਼ ਹੁੰਦੇ ਆ ਇਹਨਾਂ ਨੂੰ।
Oh, look, he's on the dinosaurs, Ann. Son, dinosaur.
ਦੋਨਾਂ ਸਾਈਡਾਂ ਤੇ ਲੱਗੇ ਹੋਏ ਆ ਤੇ ਟਰੀ, ਕ੍ਰਿਸਮਸ ਟਰੀ ਵਗੈਰਾ ਬਣਾਏ ਹੋਏ ਆ।
When you trip and fall, may there be no one watching to laugh at you or feel sorry for you. And sometime soon may you be waved to by a celebrity, wagged at by a puppy, run to by a happy child, and counted on by someone you love. More than this.
ਲਓ ਜੀ, ਬਾਹਰਲੀ ਸਾਈਡ ਕ੍ਰਿਸਮਸ ਟਰੀ ਬਣਾਇਆ ਹੋਇਆ ਵਾ ਐਗਜ਼ਿਟ ਵੇ ਤੇ। ਤੁਸੀਂ ਇਹਨਾਂ ਨਾਲ ਫੋਟੋਆਂ ਵਗੈਰਾ ਵੀ ਖਿਚਾ ਸਕਦੇ ਹੋ ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਫੋਟੋਆਂ ਵਗੈਰਾ ਕਰਾ ਰਹੇ ਸਾਰੇ। ਲਓ ਜੀ, ਲਾਸਟ ਟ੍ਰੇਨ ਆ ਗਈ ਆ ਜੀ, ਸਾਢੇ ਦਸ ਵਜੇ ਜਿਹੜੀ ਚੱਲਦੀ ਆ ਤੇ ਇਹ ਬਿਲਕੁਲ ਲਾਸਟ ਟ੍ਰੇਨ ਆ ਤੇ ਸਵਾ ਦਸ ਹੋ ਚੁੱਕੇ ਆ ਤੇ ਆਹ ਲਾਸਟ ਟ੍ਰੇਨ ਹੈਗੀ ਸਾਢੇ ਦਸ ਵਜੇ ਦੀ ਤੇ ਕਰਾਊਡ ਅਜੇ ਵੀ ਪੂਰਾ ਹੈ ਤੇ ਪੂਰੀ ਜਨਤਾ ਇੰਜੋਏ ਕਰ ਰਹੀ ਹੈ। ਇੱਧਰ ਸੈਂਟੇ ਨਾਲ ਫੋਟੋਆਂ ਖਿਚਾਉਣ ਦੀ ਲਾਈਨ ਲੱਗੀ ਹੋਈ ਹੈ। ਸੈਂਟਾ ਅੰਦਰ ਬੈਠਾ ਆਪਣੀ ਪਟਾਰੀ ਰੱਖ ਕੇ ਤੇ ਸੈਂਟਾ ਬੈਠਾ ਹੋਇਆ, ਤੁਸੀਂ ਸੈਂਟੇ ਨਾਲ ਫੋਟੋਆਂ ਹੀ ਖਿਚਾ ਸਕਦੇ ਜਿਹਨੇ ਖਿਚਾਉਣੀਆਂ ਹਨਾ। ਤੇ ਕਾਫੀ ਲਾਈਟਿੰਗ ਵਗੈਰਾ ਕੀਤੀ ਹੋਈ ਇੱਧਰ ਤੇ ਲੋਕੀ ਵੇਟ ਕਰ ਰਹੇ ਫੋਟੋਆਂ ਖਿਚਾਉਣ ਲਈ ਜਵਾਕਾਂ ਦੇ ਨਾਲ। ਹਾਂਜੀ, ਤੇ ਫੋਟੋਆਂ ਵਗੈਰਾ ਖਿਚਾ ਲਈਆਂ ਹੋਈਆਂ ਸਾਰਿਆਂ ਨਾਲ ਸੈਂਟੇ ਨਾਲ ਜੀ। ਤੇ ਆਹ ਲਾਸਟ ਟ੍ਰੇਨ ਰਹਿ ਗਈ ਹੈ ਬਸ, ਤੇ ਜਿਹੜੀ ਸਾਢੇ ਦਸ ਵਜੇ ਚੱਲਦੀ ਆ ਤੇ ਇਹ ਤੋਂ ਪਹਿਲਾਂ ਪਹਿਲਾਂ ਤੁਸੀਂ ਆਉਣਾ ਵਾ ਜੇ ਤੁਸੀਂ ਟ੍ਰੇਨ ਦੀ ਰਾਈਡ ਲੈਣੀ ਆ। ਤੇ ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੇ ਨੂੰ ਜਾ ਕੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Okay, bye, tata, good night.